ਜਗ ਸਾਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਭੇਖ ਕਰੋ ਜੋਗਿੰਦਰਾ, ਮੁੰਦਰਾ ਝੋਲੀ ਖਿੰਥਾ। ਬਾਰਾ ਅੰਤਰ ਏਕ ਸਰੇਵੋ, ਖਟ ਦਰਸ਼ਨ ਇਕ ਪੰਥਾ। ਇਨ ਬਿਧ ਮਨ ਸਮਝਾਈਐ ਪੁਰਖਾ, ਬਾਹੁੜ ਚੋਟ ਨਾ ਖਾਈਐ। ਨਾਨਕ ਬੋਲੇ ਗੁਰਮੁਖ ਬੂਝੈ, ਜੋਗ ਜੁਗਤ ਜੁਗਤ ਇਵ ਪਾਈਐ। ਅੰਤਰ ਸ਼ਬਦ ਨਿਰੰਤਰ ਮੁੰਦਰਾ, ਹਉਮੈ ਮਮਤਾ ਦੂਰ ਕਰੀ। ਕਾਮ ਕ੍ਰੋਧ ਅਹੰਕਾਰ ਨਿਵਾਰੈ, ਗੁਰ ਕੈ ਸ਼ਬਦ ਸੋ ਸਮਝ ਪਰੀ। ਖਿੰਥਾ ਝੋਲੀ ਭਰਪੁਰ ਰਹਿਆ, ਨਾਨਕ ਤਾਰੈ ਏਕ ਹਰੀ। ਸਾਚਾ ਸਾਹਿਬ ਸਾਚੀ ਨਾਈ, ਪਰਖੈ ਗੁਰ ਕੀ ਬਾਤ ਖਰੀ। ਊਂਧੋ ਖੱਪਰ ਪੰਚ ਭੂ ਟੋਪੀ, ਕਾਇਆ ਕੜਾਸਣ ਮਨ ਜਾਗੋਟੀ। ਸਤ ਸੰਤੋਖ ਸੰਜਮ ਹੈ ਨਾਲ, ਨਾਨਕ ਗੁਰਮੁਖ ਨਾਮ ਸਮਾਲ। ਸਤ ਸੰਤੋਖ ਸੰਜਮ ਹੈ ਨਾਲ, ਨਾਨਕ ਗੁਰਮੁਖ ਨਾਮ ਸਮਾਲ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ ਜੁਗਾ ਜੁਗ ਅਟਲ ਵਾਲੀਏ ਕੁਲ ਕਾਇਨਾਤ ਸਮੁੱਚੇ ਸੰਸਾਰ ਨੂੰ ਸਰਬ ਸਾਂਝਾ ਉਪਦੇਸ਼ ਬਖਸ਼ਣ ਵਾਲੇ ਰਹਿਬਰ ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ, ਤਿਨਾਂ ਦੇ ਮੁਬਾਰਕ ਗੋਦ ਦੇ ਅੰਦਰ ਸ਼ੁਭਾਇਮਾਨ ਸਤ ਸੰਗੀ ਜਨੋ, ਬੜੇ ਹੀ ਵੱਡੇ ਭਾਗਾਂ ਵਾਲੇ ਹਾਂ, ਜੋ ਕਿ ਸਤਿਗੁਰਾਂ ਦੀ ਪਾਵਨ ਗੋਦ ਦੇ ਅੰਦਰ ਬੈਠ ਕਰਕੇ ਸੰਧਿਆ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਦੇ ਅਧੀਨ ਪਿਛਲੇ ਦੀਵਾਨਾਂ ਦੇ ਅੰਦਰ ਆਪ ਸਭ ਜੀ ਨੇ ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਬਾਣੀ ਸਿੱਧ ਗੋਸ਼ਟ, ਸਿੱਧ ਗੋਸ਼ਟ ਬਾਣੀ ਦੇ ਵਿੱਚੋਂ 8 ਪੌੜੀਆਂ ਦੀ ਵਿਚਾਰ ਆਪਾਂ ਸਾਂਝੀ ਕਰ ਚੁੱਕੇ ਹਾਂ, ਜਿਹਦੇ ਵਿੱਚ ਜੋਗੀਆਂ ਦੇ ਸਵਾਲ, ਸਿੱਧਾਂ ਦੇ ਸਵਾਲ ਨੇ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਜਵਾਬ ਦਿੱਤੇ। ਇਸ ਤੋਂ ਅਗਲੀਆਂ ਪੌੜੀਆਂ ਦੇ ਅੰਦਰ ਕੀ ਸਵਾਲ ਜਵਾਬ ਹੁੰਦੇ ਨੇ, ਆਓ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੇ ਨਾਲ ਸਾਂਝ ਬਣਾਇਓ, ਆਖਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜੋਗੀ ਕਹਿੰਦੇ ਆ, ਕਹਿੰਦੇ ਦਰਸ਼ਨ ਭੇਖ ਕਰੋ ਜੋਗਿੰਦਰਾ, ਮੁੰਦਰਾ ਝੋਲੀ ਖਿੰਥਾ। ਕਹਿੰਦੇ ਹੇ ਨਾਨਕ, ਗੁਰੂ ਨਾਨਕ ਮਹਾਰਾਜ ਜੀ ਨੂੰ ਜੋਗੀ ਕਹਿੰਦੇ ਆ, ਕਹਿੰਦੇ ਜੋਗੀਆਂ ਵਾਲਾ ਮਤ ਸਵੀਕਾਰ ਕਰੋ, ਗੋਰਖਨਾਥ ਦੇ ਮਤ ਦਾ ਧਾਰਮਿਕ ਲਿਬਾਸ ਪਹਿਨੋ, ਗੋਰਖਨਾਥ ਨੂੰ ਤੁਸੀਂ ਆਪਣਾ ਗੁਰੂ ਧਾਰਨ ਕਰੋ, ਕੰਨਾਂ ਦੇ ਵਿੱਚ ਮੁੰਦਰਾਂ ਪਾਵੋ, ਝੋਲੀ ਪਹਿਨੋ, ਗੋਦੜੀ ਪਹਿਨੋ। ਭਾਵ ਆਫਰ ਕੀਤਾ ਕਿ ਤੁਸੀਂ ਹੁਣ ਜੋਗ ਮਤ ਨੂੰ ਧਾਰਨ ਕਰ ਲਓ। ਅੱਗੇ ਕਹਿੰਦੇ 12 ਅੰਤਰ ਏਕ ਸਰੇਵੋ, ਖਟ ਦਰਸ਼ਨ ਇੱਕ ਪੰਥਾ। ਆਫਰ ਕੀ ਕੀਤਾ? ਕਹਿੰਦੇ 12 ਪੰਥ ਨੇ ਸਾਡੇ, 12 ਨੇ ਜੋਗੀਆਂ ਦੇ। ਕਿੰਨੇ ਪੰਥ ਆ ਜੀ? 12 ਪੰਥ ਆ। ਕਿਹੜਾ ਕਿਹੜਾ ਹੈ? ਰਾਵਲ, ਹੇਤ ਪੰਥ, ਪਾਵ ਪੰਥ, ਆਈ ਪੰਥ, ਗੈਮੈ ਪੰਥ, ਪਾਗਲ ਪੰਥ, ਗੋਪਾਲ ਪੰਥ, ਕੰਥੜੀ ਪੰਥ, ਬਨ ਪੰਥ, ਧਵਜ ਪੰਥ, ਚੋਲੀ, ਦਾਸ ਪੰਥ। ਇਹ ਕਿੰਨੇ ਨੇ? 12 ਪੰਥ ਜੋਗੀਆਂ ਦੇ। ਉਹਨਾਂ ਦੇ ਵਿੱਚੋਂ ਪ੍ਰਮੁੱਖ ਕਿਹੜਾ ਹੈ ਜੀ? ਜਿੰਨੇ ਵੀ ਸਿੱਧ ਉੱਥੇ 84 ਬੈਠੇ ਨੇ, 84 ਸਿੱਧਾਂ ਦਾ ਜਿਹੜਾ ਉਹਨਾਂ ਦਾ ਪੰਥ ਹੈ ਉਹ ਕਿਹੜਾ ਹੈ? ਆਈ ਪੰਥ ਪ੍ਰਮੁੱਖ ਹੈ ਉਹਨਾਂ ਦਾ। ਬਾਕੀ ਸਾਰੇ ਪੰਥ ਵੀ ਨੇ ਅੱਡ ਅੱਡ, ਜਿਵੇਂ ਉਹਨਾਂ ਦੀ ਮੱਤ ਦੇ ਵਿੱਚ ਵੱਖ-ਵੱਖ ਵਰਣ ਬਣਾਏ ਗਏ, ਵਰਣਾਂ ਦੇ ਵਿੱਚ ਜੋਗ ਮਤ ਆ ਗਿਆ ਹੈ। ਜੋਗ ਮਤ ਦੇ ਵਿੱਚੋਂ ਉਹਨਾਂ ਦੇ ਅੱਗੇ ਵੀ ਪੰਥ ਨੇ। ਠੀਕ ਹੈ ਜੀ। ਕਹਿੰਦੇ ਤੁਸੀਂ ਕੀ ਕਰੋ? ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ 12 ਪੰਥ ਏਕ, 12 ਅੰਤਰ ਏਕ ਸਰੇਵੋ। 12 ਦੇ ਵਿੱਚੋਂ ਇੱਕ ਧਾਰਨ ਕਰੋ, ਉਹ ਕਿਹੜਾ? ਆਈ ਪੰਥ। ਕਹਿੰਦੇ ਫਿਰ ਖਟ ਦਰਸ਼ਨ ਇੱਕ ਪੰਥਾ, ਛੇ ਦਰਸ਼ਨ ਨੇ, ਖੱਟ ਦਾ ਮਤਲਬ ਹੈ ਛੇ। ਕਹਿੰਦੇ ਛੇ ਦਰਸ਼ਨਾਂ ਦੇ ਵਿੱਚੋਂ ਸਾਡਾ ਜੋਗੀਆਂ ਵਾਲਾ ਪੰਥ ਜਿਹੜਾ ਉਹ ਧਾਰਨ ਕਰੋ। ਛੇ ਪੰਥ ਕਿਹੜੇ ਕਿਹੜੇ ਆ ਜੀ? ਛੇ ਪੰਥਾਂ ਦਾ ਜੇਕਰ ਆਪਾਂ ਸੰਸਾਰਿਕ ਤੌਰ ਤੇ ਉਹਨਾਂ ਵੱਲ ਵੇਖੀਏ, ਜੰਗਮ, ਜੋਗੀ, ਜੈਨੀ, ਸੰਨਿਆਸੀ, ਬੈਰਾਗੀ ਤੇ ਵੈਸ਼ਨੋ, ਇਹ ਛੇ ਪੰਥ ਨੇ ਉਹਨਾਂ ਦੇ। ਇਹ ਛੇਵਾਂ ਦਾ ਜੇਕਰ ਆਪਾਂ ਜ਼ਿਕਰ ਪੜ੍ਹੀਏ ਵੱਖ ਗੱਲ ਹੈ। ਕਹਿੰਦੇ ਉਹਨਾਂ ਦੇ ਵਿੱਚੋਂ ਤੁਸੀਂ ਕੀ ਧਾਰਨ ਕਰੋ? ਜੋਗੀ ਬਣੋ। ਆਈ ਜਿਹੜੇ 12 ਪੰਥ ਨੇ ਉਹਨਾਂ ਦੇ ਵਿੱਚੋਂ ਆਈ ਪੰਥ ਧਾਰਨ ਕਰੋ। 6 ਦੇ ਵਿੱਚੋਂ ਜਿਹੜੇ 6 ਦਰਸ਼ਨ ਨੇ, 6 ਦਰਸ਼ਨਾਂ ਦੇ ਵਿੱਚੋਂ ਤੁਸੀਂ ਜੋਗ ਮਤ ਨੂੰ ਧਾਰਨ ਕਰੋ। ਗੁਰੂ ਨਾਨਕ ਮਹਾਰਾਜ ਜੀ ਨੂੰ ਜੋਗੀ ਕਹਿੰਦੇ। ਫਿਰ ਕਹਿੰਦੇ ਇਨ ਬਿਧ ਮਨ ਸਮਝਾਈਐ ਪੁਰਖਾ, ਬਾਹੁੜ ਚੋਟ ਨਾ ਖਾਈਏ। ਕਹਿੰਦੇ ਹੇ ਪੁਰਖਾ, ਇਸ ਤਰ੍ਹਾਂ ਮਨ ਨੂੰ ਅਕਲ ਦਿੱਤੀ ਜਾ ਸਕਦੀ ਤੇ ਮੁੜ ਮਾਇਆ ਦੀ ਇਹ ਫਿਰ ਚੋਟ ਨਹੀਂ ਖਾਂਦਾ, ਮਾਇਆ ਦੇ ਹੱਥ ਨਹੀਂ ਵਿਕਦਾ। ਕਿਉਂਕਿ ਜਿੰਨੇ ਵੀ ਜੋਗ ਮਤ ਵਾਲੇ ਨੇ, ਜੋਗੀ ਨੇ, ਉਹ ਆਪਣੇ ਆਪ ਨੂੰ ਮਾਇਆ ਤੋਂ ਨਿਰਲੇਪ ਦਿਖਾਉਂਦੇ ਨੇ, ਆਪਣੇ ਆਪ ਨੂੰ ਮਾਇਆ ਤੋਂ ਵੱਖਰਾ ਹੋਇਆ ਵਿਖਾਉਂਦੇ ਨੇ। ਤੇ ਬਾਬਾ ਕਬੀਰ ਜੀ ਮਹਾਰਾਜ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ ਆ? ਕਹਿੰਦੇ ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਾ ਜਾਏ। ਕਹਿੰਦੇ ਮਾਇਆ ਛੱਡੀ ਫਿਰ ਕੀ ਹੋ ਗਿਆ? ਤੁਸੀਂ ਕਹਿੰਦੇ ਅਸੀਂ ਮਾਇਆ ਨੂੰ ਹੱਥ ਨਹੀਂ ਲਾਉਂਦੇ, ਫਿਰ ਕੀ ਹੋਇਆ? ਕਹਿੰਦੇ ਹੰਕਾਰ ਤੇ ਨਹੀਂ ਛੱਡਿਆ ਨਾ, ਮਾਨ ਤੇ ਨਹੀਂ ਛੱਡਿਆ, ਹਉਮੈ ਤੇ ਨਹੀਂ ਤਿਆਗਣੀ। ਜਿਹੜੀ ਚੀਜ਼ ਤਿਆਗਣੀ ਸੀ ਉਹ ਤੁਸੀਂ ਤਿਆਗੀ ਨਹੀਂ, ਜਿਹਦੇ ਨਾਲ ਰਹਿਣਾ ਸੀ, ਜਿਹਨੂੰ ਅਪਣਾਉਣਾ ਸੀ, ਉਹਨੂੰ ਤੁਸੀਂ ਛੱਡ ਬੈਠੇ, ਉਹਨੂੰ ਤੁਸੀਂ ਦੁਨੀਆ ਤੋਂ ਵੱਖਰਾ ਕਰਨ ਲੱਗ ਗਏ। ਕਹਿੰਦੇ ਉਹ ਦੁਨੀਆ ਦੇ ਵਿੱਚ ਹੀ ਆਉਣਾ ਹੈ, ਤੁਸੀਂ ਆਪਣੇ ਮਤ ਨੂੰ ਜਿਵੇਂ ਮਰਜ਼ੀ ਮੰਨੀ ਜਾਓ। ਪਰ ਉਹ ਕਹਿੰਦੇ ਆ, ਕਹਿੰਦੇ ਇਸ ਤਰੀਕੇ ਦੇ ਨਾਲ ਮਨ ਨੂੰ ਸਮਝਾਇਆ ਜਾਂਦਾ। ਪਰ ਗੁਰੂ ਨਾਨਕ ਮਹਾਰਾਜ ਉੱਤਰ ਦਿੰਦੇ ਆ, ਕਹਿੰਦੇ ਨਾਨਕ ਬੋਲੇ ਗੁਰਮੁਖ ਬੂਝੈ, ਜੋਗ ਜੁਗਤ ਇਵ ਪਾਈਐ। ਗੁਰੂ ਨਾਨਕ ਮਹਾਰਾਜ ਕਹਿਣ ਲੱਗੇ ਕਿ ਜਿਹੜਾ ਬੰਦਾ ਗੁਰੂ ਦੇ ਸਨਮੁਖ ਹੋਇਆ ਨਾ, ਜਿਹੜਾ ਆਪਣੇ ਮਨ ਨੂੰ ਸਮਝਾ ਲੈਂਦਾ, ਮਨ ਨੂੰ ਕਾਬੂ ਦੇ ਵਿੱਚ ਕਰ ਲੈਂਦਾ ਹੈ, ਉਹੀ ਜੋਗ ਜੁਗਤ ਨੂੰ ਪ੍ਰਾਪਤ ਕਰ ਸਕਦਾ। ਜੋਗ ਦਾ ਮਤਲਬ ਮੈਂ ਫੇਰ ਇੱਕ ਵਾਰ ਦੁਹਰਾ ਦੇਵਾਂ, ਆਪਾਂ ਪਹਿਲਾਂ ਵੀ ਦੀਵਾਨਾਂ 'ਚ ਵਿਚਾਰ ਕੀਤੀ ਸੀ। ਜੋਗ ਦਾ ਮਤਲਬ ਹੈ ਜੋੜਨਾ, ਜੋੜਨਾ ਜਾਂ ਜੁੜ ਜਾਣਾ। ਇਹ ਚੇਤਾ ਰੱਖਿਓ, ਕਿਸੇ ਵੀ ਧਰਮ ਦੇ ਵਿੱਚ ਕੋਈ ਵੀ ਨਾਮ ਆਇਆ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਸਾਰੇ ਉਹ ਵਰਤੇ ਗਏ ਨੇ। ਜੋਗ ਦਾ ਮਤਲਬ ਅਸਲ ਦੇ ਵਿੱਚ ਕਿਸੇ ਫਿਰਕੇ ਨੂੰ ਨਾ ਅਸਾਂ ਲੈ ਲਈਏ, ਜਿਵੇਂ ਉਹ ਅਲੱਖ ਨਿਰੰਜਣ ਦਾ ਨਾਮ ਲੈਂਦੇ ਆ ਨਾ, ਕਹਿੰਦੇ ਅਲੱਖ ਨਿਰੰਜਨ। ਹੁਣ ਜੇਕਰ ਅਸੀਂ ਉਹਨਾਂ ਦੇ ਇਸ ਬੋਲੀ ਤੇ ਜਾਈਏ, ਅਸੀਂ ਕਹਾਂਗੇ ਅਸੀਂ ਜੋਗੀਆਂ ਵਾਲੀ ਬੋਲੀ ਨਹੀਂ ਬੋਲਣੀ। ਅਲੱਖ ਦਾ ਮਤਲਬ ਕੀ? ਜਿਹਦਾ ਭੇਦ ਨਹੀਂ ਪਾਇਆ ਜਾਂਦਾ, ਜਿਹੜਾ ਗਿਣਤੀ ਮਿੰਤੀ ਦੇ ਵਿੱਚ ਨਹੀਂ ਹੁੰਦਾ, ਅਲੱਖ ਹੈ, ਲਖਿਆ ਨਹੀਂ ਜਾ ਸਕਦਾ। ਨਿਰੰਜਣ ਜਿਹੜਾ ਮਾਇਆ ਦੀ ਕਾਲਕ ਤੋਂ ਰਹਿਤ ਹੈ। ਕਹਿੰਦੇ ਸਤਿਗੁਰੂ ਮਹਾਰਾਜ ਕਹਿੰਦੇ ਉਹਨੂੰ ਧਿਆਉਣਾ ਹੈ ਨਾ, ਤੇ ਉਹਨੂੰ ਮਿਲਣਾ ਹੈ, ਤੇ ਉਹਨੂੰ ਗੁਰੂ ਦੇ ਸਨਮੁਖ ਹੋ ਕੇ ਮਿਲਿਆ ਜਾ ਸਕਦਾ, ਉਸ ਰੱਬ ਨੂੰ ਮਿਲਿਆ ਜਾ ਸਕਦਾ, ਪਰ ਗੁਰੂ ਦੇ ਸਨਮੁਖ ਹੋ ਕੇ, ਗੁਰੂ ਤੋਂ ਬੇਮੁਖ ਹੋ ਕੇ ਨਹੀਂ। ਜਿਹੜਾ ਤੁਸੀਂ ਸੰਸਾਰਿਕ ਤੌਰ ਤੇ ਗੁਰੂ ਧਾਰਨ ਕੀਤਾ, ਉਹ ਤੇ ਆਪ ਬੇਮੁਖ ਹੈ। ਜਿਹੜਾ ਆਪ ਬੇਮੁਖ ਹੋਵੇ, ਜਿਹਨੂੰ ਆਪ ਨੂੰ ਰੱਬ ਦੇ ਘਰ ਦਾ ਨਾ ਪਤਾ ਹੋਵੇ, ਉਹ ਤੁਹਾਨੂੰ ਰੱਬ ਦੇ ਘਰ ਤੱਕ ਲਿਜਾ ਨਹੀਂ ਸਕਦਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਇਹਨਾਂ ਨੂੰ ਸਮਝਾਉਂਦੇ ਜੋਗੀਆਂ ਨੂੰ, ਕਹਿੰਦੇ ਅੰਤਰ ਸ਼ਬਦ ਨਿਰੰਤਰ ਮੁੰਦਰਾਂ, ਕੰਨੀ ਮੁੰਦਰਾਂ ਪਾਉਣੀਆਂ ਹੈ ਨਾ, ਕਹਿੰਦੇ ਪਤਾ ਕਿਹੜੀਆਂ ਪਾ? ਕਹਿੰਦੇ ਮਨ ਵਿੱਚ ਸਤਿਗੁਰੂ ਦੇ ਸ਼ਬਦ ਦਾ ਰਸ ਵਸਾਣਾ, ਇਹ ਕੰਨਾਂ ਦੇ ਵਿੱਚ ਮੁੰਦਰਾਂ ਪਾਉਣੀਆਂ ਨੇ। ਆਪਣੇ ਹਿਰਦੇ ਦੇ ਅੰਦਰ ਇੱਕ ਰਸ ਨੂੰ ਟਿਕਾ ਲੈਣਾ, ਹੰਕਾਰ ਨੂੰ ਦੂਰ ਕਰ ਦੇਣਾ, ਹਉਮੈ ਮਮਤਾ ਦੂਰ ਕਰੀ। ਜਦੋਂ ਹਉਮੈ ਤੇ ਮਮਤਾ, ਮਮਤਾ ਤੋਂ ਭਾਵ ਹੈ ਅਪਣਤਾ, ਭਾਵ ਜਿਵੇਂ ਕਿ ਇੱਕ ਮਾਂ ਮਮਤਾ ਦੇ ਅਧੀਨ, ਅਪਣਤਾ ਦੇ ਅਧੀਨ ਰਹਿੰਦੀ ਹੈ ਨਾ, ਕਹਿੰਦੇ ਇਵੇਂ ਤੂੰ ਇਹਦੀ ਅਧੀਨਗੀ ਛੱਡ। ਜਦੋਂ ਅਧੀਨਗੀ ਛੱਡੇਗਾ ਉਦੋਂ ਪਾਰ ਲੰਘੇਗਾ ਨਾ। ਹਉਮੈ ਨੂੰ ਤਿਆਗ, ਮਮਤਾ ਨੂੰ ਤਿਆਗ, ਤੇ ਜਿੱਦਣ ਤੂੰ ਆਪਣੇ ਅੰਦਰ ਗੁਰੂ ਦੇ ਸ਼ਬਦ ਨੂੰ ਵਸਾ ਲਿਆ, ਉਦਣ ਸਮਝੀ ਕੰਨੀ ਤੇਰੇ ਮੁੰਦਰਾਂ ਪੈ ਗਈਆਂ, ਉਦਣ ਮੁੰਦਰਾਂ ਪੈ ਗਈਆਂ ਨੇ। ਕਿਉਂਕਿ ਜਿਹੜੀ ਮਮਤਾ ਹੈ ਨਾ, ਜੇਕਰ ਆਪਾਂ ਮਮਤਾ ਨੂੰ ਵੇਖੀਏ, ਧਿਆਨ ਦੇ ਨਾਲ ਵਿਚਾਰੀਏ, ਮਮਤਾ ਵਿਕਲਾਂਗ ਬਣਾ ਸਕਦੀ ਹੈ ਬੱਚੇ ਨੂੰ। ਕੀ ਕਰ ਸਕਦੀ ਹੈ ਜੀ? ਵਿਕਲਾਂਗ। ਮਾਂ ਨਾ ਆਪਣੇ ਬੱਚੇ ਨੂੰ ਗੋਦੀ ਚੋਂ ਲਾਵੇ ਹੀ ਨਾ। ਇਹ ਕਵੇ ਮੈਂ ਜੇ ਬੱਚੇ ਨੂੰ ਗੋਦੀ ਚੋਂ ਲਾਇਆ ਤੇ ਇਹ ਡਿੱਗ ਜੂਗਾ, ਇਹਨੂੰ ਸੱਟ ਲੱਗ ਜੂਗੀ, ਤੇ ਉਹ ਬੱਚਾ ਕਦੀ ਵੀ ਤੁਰਨਾ ਨਹੀਂ ਸਿੱਖ ਸਕਦਾ। ਦੇਖੋ ਜੀ, ਸੰਸਾਰ ਦੇ ਉੱਤੇ ਜਦੋਂ ਤੁਸੀਂ ਵੇਖੋਗੇ ਨਾ, ਸਭ ਤੋਂ ਜ਼ਿਆਦਾ ਸਮਾਂ ਇਨਸਾਨ ਦੇ ਬੱਚੇ ਨੂੰ ਤੁਰਨ ਦੇ ਵਿੱਚ ਲੱਗਦਾ। 2-2 3-3 ਸਾਲ ਬਾਅਦ ਕਈ ਵਾਰ ਬੱਚਾ ਤੁਰਨਾ ਸ਼ੁਰੂ ਕਰਦਾ। ਕਾਰਨ ਪਤਾ ਕੀ ਹੈ? ਬੱਚਾ ਹੱਥਾਂ ਦੇ ਵਿੱਚ ਰਹਿੰਦਾ। ਪਰ ਜੇਕਰ ਤੁਸੀਂ ਪਸ਼ੂ ਪੰਛੀਆਂ ਦੇ ਵਿੱਚ ਵੇਖੋਗੇ ਨਾ, ਪੰਛੀਆਂ ਦੇ ਵਿੱਚ ਵੇਖੋਗੇ, ਜਦੋਂ ਬੱਚਿਆਂ ਨੂੰ ਪੰਖ ਨਿਕਲ ਆਉਂਦੇ ਆ ਨਾ, ਉਹ ਆਲਣੇ ਚੋਂ ਧੱਕਾ ਦੇ ਦਿੰਦੇ ਨੇ, ਉਡਾਰੀ ਮਾਰ, ਉਡਾਰੀ ਮਾਰ, ਉੱਡਣਾ ਸਿੱਖ। ਤੇ ਜੇਕਰ ਤੁਸੀਂ ਆਪਾਂ ਜਿਰਾਫ ਵੇਖਦੇ ਆ ਨਾ, ਜਿਰਾਫ ਲੰਮੀ ਧੌਣ ਵਾਲੀ ਜਿਹੜੀ ਹੈ, ਉਹ ਜਦੋਂ ਉਹਨੂੰ ਵੇਖੋਗੇ ਨਾ, ਉਹ ਬੱਚੇ ਨੂੰ ਪੈਦਾ ਹੁੰਦੇ ਨੂੰ ਠੁੱਡ ਮਾਰਦੀ ਹੈ। ਜਿਸ ਵੇਲੇ ਬੱਚਾ ਪੈਦਾ ਹੋਇਆ ਨਾ, ਤੁਸੀਂ ਵੇਖ ਸਕਦੇ ਹੋ, ਸਾਡੇ ਕੋਲ ਸਾਰੇ ਸਾਧਨ ਨੇ, YouTube, Google ਵਗੈਰਾ ਤੇ, ਉਹ ਬੱਚੇ ਨੂੰ ਪੈਦਾ ਹੁੰਦੇ ਨੂੰ ਠੁੱਡ ਮਾਰਦੀ ਹੈ, ਜਿੰਨਾ ਚਿਰ ਉਹ ਤੁਰਨਾ ਸ਼ੁਰੂ ਨਹੀਂ ਕਰਦਾ। ਉਹ ਮਾਂ ਬੱਚੇ ਨੂੰ ਠੁੱਡ ਮਾਰਦੀ ਹੈ, ਉਹਨੂੰ ਤੋਰਨਾ ਸਿਖਾਉਂਦੀ ਜੰਮਦੇ ਨੂੰ ਕਿ ਭੱਜਣਾ ਸਿੱਖ। ਕਾਰਨ ਪਤਾ ਕੀ? ਕਿ ਹੁਣੇ ਹੀ ਕੋਈ ਸ਼ਿਕਾਰੀ ਆ ਗਿਆ ਨਾ, ਉਹਦੇ ਤੋਂ ਆਪ ਬਚ ਤਾਂ ਸਕੇਗਾ। ਮੈਂ ਤੈਨੂੰ ਚੁੱਕ ਕੇ ਭੱਜ ਨਹੀਂ ਸਕਦੀ, ਪਰ ਆਪਣੀ ਕਾਬਲੀਅਤ ਤੇ ਹੋਵੇ ਨਾ। ਪਰ ਇਹੀ ਗੱਲ ਹੈ ਕਿ ਜਦੋਂ ਅਸੀਂ ਮਮਤਾ ਦੇ ਵਿੱਚ ਪੈ ਜਾਈਏ ਨਾ, ਤੇ ਮਮਤਾ ਵਿਕਲਾਂਗ ਬਣਾ ਦਿੰਦੀ ਹੈ।
ਇਵੇਂ ਮਾਇਆ ਹੈ। ਜੇ ਮਾਇਆ ਦੀ ਮਮਤਾ ਦੇ ਵਿੱਚ ਪੈ ਗਏ ਨਾ, ਮਾਇਆ ਦੀ ਮਮਤਾ ਨੇ ਵਿਕਲਾਂਗ ਬਣਾ ਦੇਣਾ, ਤੁਰਨ ਜੋਗੇ ਨਹੀਂ ਛੱਡਣਾ। ਇਸ ਕਰਕੇ ਇਹਦੀ ਮਮਤਾ ਨੂੰ ਤਿਆਗਣਾ ਪੈਂਦਾ ਹੈ, ਇਹਦੀ ਅਪਣਤ ਨੂੰ ਤਿਆਗਣਾ ਪੈਂਦਾ ਹੈ। ਜਦੋਂ ਮਾਇਆ ਦੀ ਮਮਤਾ ਨੂੰ ਤਿਆਗਿਆ, ਮਾਇਆ ਦੇ ਅੱਗੇ ਹੋ ਤੁਰੇ। ਜਦੋਂ ਬੱਚਾ ਚੱਲਣਾ ਸਿੱਖਦਾ, ਤੁਰਨਾ ਸਿੱਖਦਾ, ਮਾਂ ਦੇ ਪਿੱਛੇ ਤੇ ਨਹੀਂ ਤੁਰਦਾ ਨਾ, ਜਾਂ ਬਾਪ ਦੇ ਪਿੱਛੇ ਤੁਰਦਾ ਹੋਵੇ, ਅੱਗੇ ਦੌੜਦਾ। ਬਾਪ ਉਹਨੂੰ ਅੱਗੇ ਲਾ ਕੇ ਚਲਾਉਂਦਾ, ਮਾਂ ਉਹਨੂੰ ਅੱਗੇ ਲਾ ਕੇ ਚਲਾਉਂਦੀ ਕਿ ਅੱਗੇ ਅੱਗੇ ਦੌੜ, ਜੇ ਤੂੰ ਡਿੱਗਣ ਲੱਗੇਗਾ ਤੇ ਤੈਨੂੰ ਮੈਂ ਸਾਂਭ ਲਵਾਂਗਾ। ਇਹੀ ਮਾਇਆ ਹੈ ਸੰਸਾਰ ਦੇ ਵਿੱਚ ਜਿਹੜੀ ਰੱਬ ਨੇ ਪੈਦਾ ਕੀਤੀ ਹੈ, ਮਾੜੀ ਨਹੀਂ ਹੈ, ਮਾਇਆ ਮਾੜੀ ਨਹੀਂ ਹੈ। ਸਤਿਗੁਰੂ ਮਹਾਰਾਜ ਦੀ ਬਾਣੀ ਨੇ ਨਾ ਮਾਇਆ ਤੇ ਗਰਭ ਦੀ ਅਗਨੀ ਨੂੰ ਕੰਪੇਅਰ ਕੀਤਾ ਹੈ, ਇੱਕ ਜਗ੍ਹਾ ਰੱਖਿਆ ਹੈ। ਉਹਨਾਂ ਨੇ ਕਿਹਾ ਜਿਵੇਂ ਮਾਇਆ ਦੇ ਉਦਰ ਦੀ ਅਗਨੀ ਬੱਚੇ ਨੂੰ ਕੁਝ ਨਹੀਂ ਕਹਿੰਦੀ ਨਾ, ਇਵੇਂ ਹੀ ਉਹ ਪਾਲਦੀ ਹੈ, ਤੇ ਇਵੇਂ ਸੰਸਾਰ ਦੀ ਮਾਇਆ ਬੱਚੇ ਦੇ ਪਾਲਣ ਵਾਸਤੇ ਆ। ਪਰ ਜੇ ਇਹਦੀ ਅਪਣਤ ਦੇ ਵਿੱਚ ਫਸ ਗਿਆ, ਮਾਂ ਦੀ ਕੁੱਛੜੋਂ ਉਤਰਿਆ ਹੀ ਨਹੀਂ, ਫਿਰ ਵਿਕਲਾਂਗ ਹੋਣਾ ਲਾਜ਼ਮੀ ਹੈ। ਫਿਰ ਲੱਤਾਂ ਕੰਮ ਨਹੀਂ ਕਰਨਗੀਆਂ, ਤੁਰਨਾ ਨਹੀਂ ਸਿੱਖ ਪਾਵਾਂਗੇ। ਤੁਸੀਂ ਵੇਖ ਲਿਓ, ਜਿਨ੍ਹਾਂ ਨੂੰ ਮਾਵਾਂ ਨੇ, ਜੇ ਮਾਂ ਬਾਪ ਕਹਿ ਲਈਏ, ਕੁੱਛੜੋਂ ਨਹੀਂ ਲਾਹਿਆ ਨਾ, ਭਾਵ ਮਾਇਆ ਦੀ ਮਮਤਾ ਜਦੋਂ ਨਹੀਂ ਤਿਆਗਿਆ, ਉਹ ਦੁਨੀਆ ਦੇ ਝਮੇਲਿਆਂ 'ਚ ਫਸ ਕੇ ਰਹਿ ਗਏ, ਤੁਰਨਾ ਨਹੀਂ ਆਇਆ ਉਹਨਾਂ ਨੂੰ। ਤੇ ਜਿਨ੍ਹਾਂ ਨੇ ਮਾਇਆ ਦੀ ਮਮਤਾ ਤਿਆਗ ਦਿੱਤੀ, ਉਹਨਾਂ ਦੇ ਬੱਚੇ ਅੱਜ ਅਵੱਲ ਨੇ, ਟੌਪ ਕਲਾਸ ਤੇ। ਉਦਾਹਰਣ ਦੇ ਤੌਰ ਤੇ ਲਈਏ, ਤੁਸੀਂ ਇਹ ਗੱਲ ਪਹਿਲੋਂ ਵੀ ਸੁਣੀ ਹੋਏਗੀ ਕਿ ਜਦੋਂ ਫੋਰਨ ਕੰਟਰੀ ਦੇ ਬੱਚਿਆਂ ਨੂੰ ਵੇਖਦੇ ਹੋ ਨਾ, ਉਹ 18 ਸਾਲ ਤੋਂ ਬਾਅਦ ਕੀ ਕਰਦੇ ਆ? ਆਜ਼ਾਦੀ ਦੇ ਦਿੰਦੇ ਨੇ। ਕਹਿੰਦੇ ਕਮਾ ਕੇ ਲਿਆਓ, ਕਮਾਓ ਤੇ ਲਿਆਓ, ਜੇ ਸਾਡੇ ਨਾਲ ਰਹਿਣਾ ਤੇ ਸਾਨੂੰ ਬਰਾਬਰ ਦਾ ਜਿਹੜਾ ਇਹ ਘਰ ਦਾ ਖਰਚਾ ਪਾਣੀ ਚੱਕੋ ਤੁਸੀਂ, ਨਹੀਂ ਤਾਂ ਤੁਸੀਂ ਆਜ਼ਾਦ ਹੋ। ਜਦੋਂ ਸਾਡੇ ਬੱਚੇ ਵੀ ਇੱਥੋਂ ਸਟੱਡੀ ਕਰਨ ਜਾਂਦੇ ਨੇ ਬਾਹਰ, ਉਹਨਾਂ ਦੇ ਨਾਲ ਵੀ ਇਹੀ ਹੈ ਨਾ, ਨਾਲ ਪੜ੍ਹਦੇ ਨੇ, ਨਾਲ ਕਮਾਉਂਦੇ ਨੇ, ਉਹ ਸਿੱਖਦੇ ਆ ਨਾ ਕਮਾਉਣਾ ਉਹਨਾਂ ਨੂੰ। ਤੇ ਜੇ ਅਸੀਂ 20-25 ਸਾਲ ਹੋ ਜਾਣ, ਬੱਚਾ ਹੋ ਜਾਵੇ ਤੇ ਮਾਂ ਕੁੱਛੜੋਂ ਹੀ ਨਾ ਲਾਹਵੇ, ਬਾਪ ਕਹੇ ਮੈਂ ਤੇਰੇ ਸਿਰ ਤੇ ਬੈਠਾ, ਮੈਂ ਤੈਨੂੰ ਕਮਾ ਕਮਾ ਕੇ ਖਵਾਉਂਗਾ, ਤੇ ਉਹ ਬੱਚਾ ਵਿਕਲਾਂਗ ਹੋ ਜਾਣਾ, ਉਹਨੂੰ ਦੁਨੀਆ ਦੇ ਨਾਲ ਲੜਨਾ ਨਹੀਂ ਆਉਣਾ, ਉਹਨੂੰ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਆਉਂਦਾ। ਸਾਈਕੋਲੋਜੀ ਇਹ ਗੱਲ ਹਮੇਸ਼ਾ ਕਹਿੰਦੇ ਨੇ ਕਿ ਜੇਕਰ ਤੁਸੀਂ ਬੱਚੇ ਤੁਹਾਡੇ ਕੋਲੋਂ 10 ਚੀਜ਼ਾਂ ਮੰਗੀਆਂ ਹੈ ਨਾ, ਕੋਈ ਉਹਦੀ ਡਿਮਾਂਡ ਹੈ, ਉਹਦੇ ਵਿੱਚੋਂ ਇੱਕ ਜਾਂ ਦੋ ਹੀ ਪੂਰੀਆਂ ਕਰਿਆ ਕਰੋ। ਪੂਰੀਆਂ ਤੇ ਸਾਰੀਆਂ ਕਰਨੀਆਂ, ਮਨ੍ਹਾ ਨਹੀਂ ਕਰਨਾ, ਪਰ ਸਮਾਂ ਲਾ ਕੇ ਪੂਰੀਆਂ ਕਰਿਆ ਕਰੋ। ਵੇਟ ਕਰਵਾ ਕੇ ਕਿ ਉਹਨੂੰ ਪਤਾ ਲੱਗੇ ਕਿ ਸਮਝ ਕੀ ਹੈ, ਆਉਂਦੀ ਚੀਜ਼ ਕਿੱਥੋਂ ਹੈ। ਜੇ ਉਹਨੇ ਮੰਗੀ ਹੀ ਲਿਆ ਕੇ ਧਰ ਦਿੱਤੀ, ਉਹਨੂੰ ਇਹ ਗੱਲ ਦਿਮਾਗ ਦੇ ਵਿੱਚ ਬੈਠ ਜਾਣੀ ਹੈ ਕਿ ਮੇਰੇ ਬਾਪ ਦੇ ਕੋਲੋਂ ਜੋ ਮੈਂ ਮੰਗਾਂਗਾ ਮੈਨੂੰ ਲਿਆ ਕੇ ਦੇਵੇਗਾ, ਮੈਨੂੰ ਕਿਸੇ ਦੀ ਪਰਵਾਹ ਹੀ ਨਹੀਂ, ਕਿਸੇ ਨਾਲ ਲੜਨਾ ਨਹੀਂ ਉਹਨੂੰ।
ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰ ਪਵੇਗਾ। ਇਹ ਜ਼ਿੰਦਗੀ ਦਾ ਰੂਲ ਹੈ, ਜ਼ਿੰਦਗੀ ਦਾ ਜਿਹਨੂੰ ਕਹਿੰਦੇ ਨਾ ਪ੍ਰਿੰਸੀਪਲਸ, ਰੂਲ ਨੇ ਜ਼ਿੰਦਗੀ ਦੇ, ਇਹ ਧਾਰਨੇ ਕਹਿੰਦੇ ਨੇ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹੀ ਗੱਲ ਕਹਿੰਦੇ ਕਿ ਅੰਤਰ ਸ਼ਬਦ ਨਿਰੰਤਰ ਮੁੰਦਰਾ ਹਉਮੈ ਮਮਤਾ ਦੂਰ ਕਰੀ। ਆਪਣੇ ਅੰਦਰੋਂ ਅਪਣਤ ਨੂੰ, ਹਉਮੈ ਨੂੰ ਜਦੋਂ ਦੂਰ ਕਰ ਦਿੱਤਾ, ਅੰਦਰ ਗੁਰੂ ਦੇ ਸ਼ਬਦ ਨੂੰ ਵਸਾ ਲਿਆ, ਸਮਝ ਲਈ ਜੋਗੀਆ, ਕੰਨਾਂ ਦੇ ਵਿੱਚ ਮੁੰਦਰਾਂ ਪਾ ਲੀਆਂ। ਕਹਿੰਦੇ ਕਾਮ ਕ੍ਰੋਧ ਅਹੰਕਾਰ ਨਿਵਾਰੈ, ਗੁਰ ਕੈ ਸ਼ਬਦ ਸੋ ਸਮਝ ਪਰੀ। ਕਹਿੰਦੇ ਤੂੰ ਆਪਣੇ ਵਿਸ਼ੇ ਭੋਗ ਲਾਲਸ, ਕ੍ਰੋਧ ਹੈ ਜਿਹੜਾ, ਗੁੱਸਾ ਹੈ, ਸਵੈ ਹੰਕਾਰ ਹੈ ਜਿਹੜਾ, ਕਹਿੰਦੇ ਜਦੋਂ ਇਹਨੂੰ ਛੱਡ ਦਵੇਂਗਾ ਨਾ ਤੇ ਗੁਰਾਂ ਦੇ ਉਪਦੇਸ਼ ਨੂੰ ਅੰਦਰ ਧਾਰਨ ਕਰ ਲਵੇਂਗਾ, ਗੁਰੂ ਦੇ ਸ਼ਬਦ ਦੀ ਸਮਝ ਤੈਨੂੰ ਆ ਜਾਵੇਗੀ, ਫਿਰ ਸਮਝੀ ਤੈਨੂੰ ਸ੍ਰੇਸ਼ਟ ਗਿਆਨ ਦੀ ਪ੍ਰਾਪਤੀ ਹੋ ਗਈ। ਤਾਂ ਆਪਾਂ ਪਹਿਲੋਂ ਵੀ ਕਈ ਵਾਰ ਵਿਚਾਰ ਕੀਤੀ ਹੈ, ਜਿੱਥੇ ਅਹੰਕਾਰ ਤੇ ਹਉਮੈ ਆ ਗਈ ਨਾ, ਉੱਥੇ ਨਾਮ ਤੇ ਸ਼ਬਦ ਦਾ ਵਾਸਾ ਨਹੀਂ ਹੋ ਸਕਦਾ। ਇੱਕ ਟੀਚਰ ਦੇ ਸਾਹਮਣੇ ਬੈਠਾ ਹੋਇਆ ਬੱਚਾ ਇਹ ਧਾਰਨ ਕਰ ਲਵੇ ਨਾ, ਮੈਨੂੰ ਤੇ ਸਿੱਖਣ ਦੀ ਲੋੜ ਹੀ ਨਹੀਂ, ਮੈਨੂੰ ਤੇ ਆਉਂਦਾ ਸਾਰਾ ਕੁਝ, ਮੈਂ ਤੇ ਪੜ੍ਹ ਲੈਣਾ, ਮੈਂ ਤੇ ਕਿਤਾਬਾਂ ਪੜ੍ਹ ਕੇ ਲੈ ਲਵਾਂਗਾ, ਉਹ ਅਵੱਲ ਨਹੀਂ ਜੀ। ਟੀਚਰ ਦੇ ਸਾਹਮਣੇ ਬਹਿ ਕੇ ਨਿਮਰਤਾ ਦੇ ਵਿੱਚ ਜੋ ਟੀਚਰ ਸਿਖਾ ਰਿਹਾ ਹੈ, ਉਹ ਸਿੱਖਣਾ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਦੇ ਕੋਲ ਆ ਰਹੇ ਆ ਨਾ, ਇਹ ਮਨ ਦੇ ਵਿੱਚੋਂ ਹੰਕਾਰ ਛੱਡ ਕੇ ਆਈਏ, ਕਿਉਂਕਿ ਸਾਧੂ ਕੋ ਮਿਲਨੇ ਜਾਈਏ ਸਾਥ ਨਾ ਲੀਜੈ ਕੋਈ। ਜਦੋਂ ਗੁਰੂ ਨੂੰ ਸਾਧੂ ਨੂੰ ਮਿਲਣ ਆਈਦਾ ਨਾ ਤੇ ਖਾਲੀ ਹੱਥ ਆਈਦਾ ਨਾ। ਕਿੱਦਾਂ ਖਾਲੀ ਹੱਥ ਆਉਣ ਤੋਂ ਭਾਵ ਨਾਲ ਹਉਮੈ ਤੇ ਹੰਕਾਰ ਨਹੀਂ ਲੈ ਕੇ ਆਈਦਾ। ਆਪਣੀ ਹਉਮੈ ਹੰਕਾਰ, ਸਿਆਣੇ ਕਹਿੰਦੇ ਆ, ਜਦੋਂ ਗੁਰੂ ਕੋਲ ਆਵੋ ਨਾ, ਹਉਮੈ ਤੇ ਹੰਕਾਰ ਜੁੱਤੀਆਂ ਦੇ ਨਾਲ ਬਾਹਰ ਜੋੜਾ ਘਰ ਚ ਲਾ ਕੇ ਆਇਆ। ਹਉਮੈ ਤੇ ਹੰਕਾਰ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੈ, ਕਿਉਂਕਿ ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਇਸ ਕਰਕੇ ਸਤਿਗੁਰੂ ਕਹਿੰਦੇ ਇਹਨਾਂ ਤੋਂ ਮੁਕਤ ਕਰ ਆਪਣੇ ਆਪ ਨੂੰ। ਕਾਮ ਕ੍ਰੋਧ ਅਹੰਕਾਰ ਨਿਵਾਰੈ, ਗੁਰ ਕੈ ਸ਼ਬਦ ਸੋ ਸਮਝ ਪਰੀ। ਖਿੰਥਾ ਝੋਲੀ ਭਰਪੁਰ ਰਹਿਆ, ਨਾਨਕ ਤਾਰੈ ਏਕ ਹਰੀ। ਸਤਿਗੁਰੂ ਕਹਿੰਦੇ ਹੇ ਨਾਨਕ, ਰੱਬ ਨੂੰ, ਰੱਬ ਜਿਹੜਾ ਏ ਪ੍ਰਮਾਤਮਾ, ਰੱਬ ਸਭ ਨੂੰ ਸਭ ਥਾਈਂ ਇੱਕ ਵਿਆਪਕ ਸਮਝਦਾ, ਸਾਰਿਆਂ ਨੂੰ ਇੱਕੋ ਰਸ ਦੇ ਵਿੱਚ ਵੇਖਦਾ, ਇੱਕੋ ਸੂਤਰ ਦੇ ਵਿੱਚ ਵੇਖਦਾ, ਇਸ ਕਰਕੇ ਉਹ ਨਿਰਵੈਰ ਹੈ। ਰੱਬ ਕਿਸੇ ਨਾਲ ਵੈਰ ਨਹੀਂ ਰੱਖਦਾ, ਸਭ ਨੂੰ ਇੱਕ ਮਾਤਰਾ ਇੱਕੋ ਲਾਈਨ ਦੇ ਵਿੱਚ ਵੇਖਦਾ ਹੈ। ਜਿਸ ਤਰੀਕੇ ਦੇ ਨਾਲ ਇੱਕ ਅਰਬਾਂਪਤੀ ਕਰੋੜਪਤੀ ਦਾ ਜਨਮ ਹੋਇਆ ਨਾ, ਉਸੇ ਤਰੀਕੇ ਦੇ ਨਾਲ ਹੀ ਇੱਕ ਕੁੱਲੀ ਦੇ ਵਿੱਚ ਰਹਿਣ ਵਾਲੇ ਬੱਚੇ ਦਾ ਜਨਮ ਹੋਇਆ, ਇੱਕੋ ਜਿਹਾ ਦੋਵਾਂ ਦੇ ਵਾਸਤੇ। ਜਿਸ ਤਰੀਕੇ ਦੇ ਨਾਲ ਸੰਸਕਾਰ ਇਸ ਧਰਤੀ ਦੇ ਉੱਤੇ ਅਵਲ ਨੰਬਰ ਵਾਲੇ ਦਾ ਕਰਨਾ, ਉਵੇਂ ਇੱਕ ਕੁੱਲੀ ਵਾਲੇ ਦਾ ਕਰਨਾ ਕੀਤਾ ਜਾਂਦਾ।
ਤੇ ਆਪਾਂ ਕਈ ਵਾਰ ਵਿਚਾਰ ਕੀਤੀ ਹੈ ਕਿ ਜੇ ਸੰਸਾਰਿਕ ਤੌਰ ਤੇ ਵੇਖੋ ਨਾ, 2.5 ਕਿਲੋ ਦਾ ਬੱਚਾ ਨਾਰਮਲ ਤੌਰ ਤੇ ਪੈਦਾ ਹੁੰਦਾ ਤੇ ਅਖੀਰ ਵੇਲੇ 2.5 ਕਿਲੋ ਹੀ ਹੱਡੀਆਂ ਦਾ ਭਾਰ ਰਹਿ ਜਾਂਦਾ। ਇੰਨਾ ਕੀ ਹੈ ਬਸ, ਹੋਰ ਕੁਝ ਨਹੀਂ ਹੈਗਾ ਜ਼ਿੰਦਗੀ 'ਚ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕਹਿੰਦੇ ਜਿਹੜਾ ਰੱਬ ਸਭ ਨੂੰ ਵਿਆਪਕ, ਸਭਨਾਂ ਦੇ ਵਿੱਚ ਵਰਤਿਆ ਹੈ, ਜਦੋਂ ਇਸ ਗੱਲ ਦੀ ਸਮਝ ਆ ਗਈ, ਸਮਝ ਲਈ ਗੋਦੜੀ ਪਹਿਨ ਲਈ ਹੈ। ਕੀ ਪਹਿਨ ਲਈ ਹੈ? ਗੋਦੜੀ, ਜਿਹੜੇ ਜੋਗੀ ਪਹਿਨਦੇ। ਕਹਿੰਦੇ ਇਹ ਸਮਝੀ ਉਦਣ ਪਹਿਨ ਲਈ ਹੈ ਜਦੋਂ ਰੱਬ ਸਾਰਿਆਂ ਦੇ ਵਿੱਚ ਤੈਨੂੰ ਦੇਖਣ ਲੱਗ ਗਿਆ, ਸਰਬ ਵਿਆਪਕ ਤੈਨੂੰ ਰੱਬ ਨਜ਼ਰ ਆ ਗਿਆ। ਕਹਿੰਦੇ ਸਾਚਾ ਸਾਹਿਬ ਸਾਚੀ ਨਾਈ, ਪਰਖੈ ਗੁਰ ਕੀ ਬਾਤ ਖਰੀ। ਨਾਈ ਲਫ਼ਜ਼ ਜਿਹੜਾ ਹੈ ਨਾ, ਇਹ ਅਰਬੀ ਭਾਸ਼ਾ ਦਾ, ਅਸਨਾਈ ਤੇ ਨਾਈ, ਇਹ ਦੋ ਲਫ਼ਜ਼ ਨੇ। ਇਹ ਲਫ਼ਜ਼ ਜਦੋਂ ਅਸੀਂ ਇਹਨਾਂ ਦੀ ਡੀਪ ਜਾਵਾਂਗੇ, ਸਨਾ ਤੋਂ ਬਣਿਆ ਹੋਇਆ ਨਾਈ ਲਫ਼ਜ਼ ਅਸਨਾਈ ਬਣਿਆ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੱਚਾ ਹੈ ਸੁਆਮੀ, ਸੱਚਾ ਹੈ ਉਸ ਦਾ ਨਾਮ ਪਰਖਣਾ, ਤੇ ਸੱਚੀ ਹੀ ਉਸਦੀ, ਜੇ ਸੱਚੇ ਹੀ ਤਰੀਕੇ ਦੇ ਨਾਲ ਜੇ ਤੈਨੂੰ ਧਿਆਵੇਂਗਾ ਤੇ ਪਰਖੈ ਗੁਰ ਕੀ ਬਾਤ ਖਰੀ। ਕਹਿੰਦੇ ਸਦਾ ਕਾਇਮ ਰਹਿਣ ਵਾਲੇ ਮਾਲਕ ਦੀ ਜਿਸ ਦੀ ਵਡਿਆਈ ਵੀ ਸਦਾ ਟਿਕੀ ਰਹਿਣ ਵਾਲੀ ਆ। ਜਦੋਂ ਇਸ ਗੱਲ ਨੂੰ ਅੰਦਰ ਟਿਕਾ ਲਿਆ ਤੇ ਮਾਇਆ ਦੀ ਚੋਟ ਤੂੰ ਆਪੇ ਹੀ ਬਚ ਜਾਵੇਂਗਾ, ਮਾਇਆ ਦੀਆਂ ਸੱਟਾਂ ਤੋਂ ਬਚ ਜਾਵੇਂਗਾ ਜਦੋਂ ਅੰਦਰ ਨਿਰੰਦਰ ਵੱਜ ਗਿਆ। ਅੱਗੇ ਮਾਲਕ ਕਹਿੰਦੇ ਊਂਧੂ ਖੱਪਰ, ਖੱਪਰ ਕਹਿੰਦੇ ਨੇ ਜੀ ਜਿਹਦੇ ਵਿੱਚ ਉਹ ਠੂਠੇ ਨੂੰ, ਜਿਹਦੇ ਵਿੱਚ ਮੰਗਦੇ ਆ ਘਰ ਘਰ ਜਾ ਕੇ ਜੋਗੀ। ਸਤਿਗੁਰੂ ਕਹਿੰਦੇ ਜਦੋਂ ਸੰਸਾਰਕ ਖਵਾਸ਼ਾਂ ਵੱਲੋਂ ਨਾ ਮਨ ਰੂਪੀ ਖੱਫਰ ਨੂੰ ਮੂਧਾ ਮਾਰ ਦਈਏ, ਊਂਧਾ ਕਰ ਦਿੱਤਾ, ਮੂਧਾ ਮਾਰ ਦਿੱਤਾ। ਕਹਿੰਦੇ ਫਿਰ ਪੰਚ ਭੂ ਟੋਪੀ, ਪੰਚ ਭੂ, ਪੰਜ ਤੱਤ ਆ ਨਾ, ਕਹਿੰਦੇ ਪੰਜ ਤੱਤਾਂ ਦੇ ਗੁਣਾਂ ਦੀ ਟੋਪੀ ਪਹਿਨ। ਹੁਣ ਪੰਜ ਤੱਤਾਂ ਦੀ ਜਿਹੜੀ ਆਪਾਂ ਗੱਲ ਕਰੀਏ, ਜੇ ਪੰਜ ਤੱਤਾਂ ਦੀ ਟੋਪੀ ਦੀ ਗੱਲ ਹੈ ਤੇ ਪੰਜ ਤੱਤਾਂ ਦੇ ਗੁਣ ਕਿਹੜੇ ਕਿਹੜੇ ਨੇ? ਪਹਿਲੋਂ ਵੀ ਕਈ ਵਾਰ ਵਿਚਾਰ ਕੀਤੀ ਹੈ। ਆਕਾਸ਼ ਦੀ ਕੀ ਹੈ ਜੀ? ਨਿਰਲੇਪਤਾ। ਆਕਾਸ਼ ਨੂੰ ਕੋਈ ਹੱਥ ਨਹੀਂ ਲਾ ਸਕਦਾ, ਨਿਰਲੇਪ ਹੈ ਨਾ, ਕਿਸੇ ਵੀ ਚੀਜ਼ ਤੇ ਉਹਦੇ ਤੇ ਕੋਈ ਵੀ ਉਹਨੂੰ ਕੋਈ ਨੁਕਸਾਨ ਨਹੀਂ ਕਰ ਸਕਦਾ। ਤੇਰੀ ਜ਼ਿੰਦਗੀ ਦੇ ਅੰਦਰ ਆਕਾਸ਼ ਦਾ ਗੁਣ ਆਵੇ, ਤੂੰ ਨਿਰਲੇਪ ਰਵੇਂ। ਦੂਜੀ ਕੀ ਹੈ ਜੀ ਸਾਡੀ ਜ਼ਿੰਦਗੀ ਦੇ ਵਿੱਚ? ਦੂਜੀ ਕਹਿੰਦੇ ਜੀ ਅਗਨੀ, ਅੱਗ ਕਹਿੰਦੇ ਆ। ਦੂਜਾ ਤੱਤ ਕੀ ਹੈ? ਅੱਗ। ਅੱਗ ਮੈਲ ਨੂੰ ਸਾੜਦੀ ਹੈ। ਅੱਗ ਕੀ ਕਰਦੀ? ਜਦੋਂ ਸੁਨਿਆਰ ਸੋਨੇ ਨੂੰ ਢਾਲਦਾ ਹੈ ਨਾ ਕੁਠਾਲੀ ਦੇ ਵਿੱਚ ਪਾ ਕੇ, ਤੇ ਉਹ ਸੋਨੇ ਨੂੰ ਸਾੜਦਾ। ਤੇ ਸੋਨੇ ਨੂੰ ਨਹੀਂ ਸਾੜਦਾ, ਅਸਲ ਦੇ ਵਿੱਚ ਕੀ ਕਰਦਾ ਹੈ? ਸੋਨੇ ਦੇ ਅੰਦਰ ਹੋਈ ਮਿਲਾਵਟ ਨੂੰ ਸਾੜਦਾ। ਕਹਿੰਦੇ ਅੱਗ ਦਾ ਅੰਦਰ ਗੁਣ ਧਾਰਨ ਕਰ ਤੇ ਉਹ ਤੇਰੇ ਅੰਦਰੋਂ ਮੈਲ ਨੂੰ ਸਾੜਦੀ ਜਾਵੇ, ਅੰਦਰ ਵਿਕਾਰ ਸੜਦੇ ਜਾਣ। ਅੱਗੇ ਕੀ ਫਿਰ? ਵਾਯੂ। ਕਹਿੰਦੇ ਵਾਯੂ ਦੀ ਜਿਹੜੀ ਸਮਦਰਸਤਾ ਹੈ ਨਾ, ਭਾਵ ਵਾਯੂ ਸਾਰਿਆਂ ਦੇ ਵਾਸਤੇ ਬਰਾਬਰ, ਇਕੁਅਲ ਹੈ ਸਾਰਿਆਂ ਦੇ ਵਾਸਤੇ।
ਕਿਸੇ ਦੇ ਵਾਸਤੇ ਵੱਧ ਨਹੀਂ ਹੈ, ਕਿਸੇ ਦੇ ਵਾਸਤੇ ਉਹ ਘੱਟ ਨਹੀਂ ਹੈ, ਬਰਾਬਰ ਹੈ ਸਾਰਿਆਂ। ਤੇਰੇ ਅੰਦਰ ਵੀ ਇਹ ਗੁਣ ਆਵੇ, ਤੂੰ ਵੀ ਇੱਕ ਸਾਰਤਾ ਦੇ ਨਾਲ, ਇੱਕ ਨਜ਼ਰ ਦੇ ਨਾਲ ਦੁਨੀਆ ਨੂੰ ਵੇਖ ਸਕੇ। ਪਰ ਸਾਡੇ ਅੰਦਰ ਇਹ ਗੁਣ ਨਹੀਂ ਹੈਗਾ। ਅਸੀਂ ਇੱਕ ਨੂੰ ਦੂਸਰੀ ਨਜ਼ਰ ਦੇ ਨਾਲ, ਧਨਾੜ ਨੂੰ ਇੱਕ ਨਜ਼ਰ ਦੇ ਨਾਲ ਤੇ ਗਰੀਬ ਨੂੰ ਦੂਸਰੀ ਨਜ਼ਰ ਨਾਲ ਵੇਖਦੇ ਹਾਂ। ਕਹਿੰਦੇ ਸਾਰਤਾ ਲੈ ਕੇ ਆ, ਇਕਵਲਤਾ ਲੈ ਕੇ ਆ, ਬਰਾਬਰਤਾ ਲੈ ਕੇ ਆ। ਅੱਗੇ ਜੀ ਜਲ, ਜਲ ਦੇ ਅੰਦਰ ਕੀ ਹੈ? ਸ਼ੀਤਲਤਾ। ਕਹਿੰਦੇ ਤੇਰੇ ਅੰਦਰ ਵੀ ਠੰਡ ਹੋਵੇ, ਸ਼ੀਤਲਤਾ ਹੋਵੇ। ਪੰਜਵਾਂ ਤੱਤ ਕਿਹੜਾ ਜੀ? ਧਰਤੀ, ਜਿਹਨੂੰ ਆਪਾਂ ਭੂਮੀ ਕਹਿ ਦਈਏ, ਮਿੱਟੀ ਕਹਿ ਦਈਏ। ਕਹਿੰਦੇ ਧਰਤੀ 'ਚ ਧੀਰਜ ਬੜਾ। ਧਰਤੀ 'ਚ ਕੀ ਹੈ? ਧੀਰਜ। ਧਰਤੀ ਤੇ ਕੋਈ ਹਲ ਚਲਾਵੇ ਤਾਂ ਉਹ ਗੁੱਸਾ ਨਹੀਂ ਕਰਦੀ। ਧਰਤੀ ਦੇ ਉੱਤੇ ਕੋਈ ਮਲ ਮੂਤਰ ਸੁੱਟ ਦੇਵੇ, ਦੱਬ ਦੇਵੇ ਤਾਂ ਉਹ ਗੁੱਸਾ ਨਹੀਂ ਕਰਦੀ। ਧਰਤੀ ਦੇ ਵਿੱਚ ਕੋਈ ਬੀਜ ਬੀਜ ਦੇਵੇ, ਉਹਨੂੰ ਫਲ ਦਿੰਦੀ ਹੈ। ਉਹਦੇ ਅੰਦਰ ਧੀਰਜ ਬੜਾ ਹੈ। ਕਹਿੰਦੇ ਤੇਰੇ ਅੰਦਰ ਵੀ ਧੀਰਜ ਹੋਵੇ। ਜਦੋਂ ਤੇਰੇ ਅੰਦਰ ਇਹ ਪੰਜ ਤੱਤਾਂ ਦੇ ਗੁਣ ਆ ਗਏ, ਸਮਝ ਲਈ ਜਿਹੜੀ ਜੋਗੀਆਂ ਵਾਲੀ ਟੋਪੀ ਹੈ ਤੂੰ ਪਹਿਨ ਲਈ ਹੈ। ਕਹਿੰਦੇ ਫੇਰ ਕਾਇਆ ਕੜਾਸਣ ਮਨ ਜਾਗੋਟੀ। ਕੜਾਸਣ ਤੋਂ ਭਾਵ ਹੁੰਦਾ ਹੈ ਦੱਬ ਵੇਖੀ ਜੀ, ਦੱਬ ਪੁਰਾਣੇ ਸਮਿਆਂ ਦੇ ਅੰਦਰ ਦੱਬਾਂ ਦੀਆਂ ਚਟਾਈਆਂ ਬਣਾਈਆਂ ਜਾਂਦੀਆਂ ਸੀ। ਜੇਕਰ ਤੁਸੀਂ ਹੁਣ ਵੀ ਇੱਧਰ ਨੂੰ ਹਰਿਦੁਆਰ ਇਲਾਕੇ ਨੂੰ ਜਾਓਗੇ ਨਾ, ਉਸ ਇਲਾਕੇ ਦੇ ਵਿੱਚ ਤੁਹਾਨੂੰ ਦੱਬ ਅੱਜ ਵੀ ਨਦੀਆਂ ਦੇ ਕਿਨਾਰੇ, ਹੁਣ ਪੰਜਾਬ ਦੇ ਵਿੱਚ ਤੇ ਸਾਰੀਆਂ ਨਹਿਰਾਂ ਪੱਕੀਆਂ ਹੋ ਗਈਆਂ ਨੇ, ਨਹਿਰਾਂ ਦੇ ਕੰਢਿਆਂ ਤੇ ਮਿਲਦੀ ਸੀ ਦੱਬ। ਉਹਨਾਂ ਦੀ ਅਕਸਰ ਦੱਬ ਨੂੰ ਲਤਾੜ ਕਰਕੇ ਨਾ ਤੇ ਉਹਨਾਂ ਦੀਆਂ ਚਟਾਈਆਂ ਬਣਾਈਆਂ ਜਾਂਦੀਆਂ ਸੀ। ਕਹਿੰਦੇ ਤੂੰ ਆਪਣੀ ਕਾਇਆ ਨੂੰ ਇਵੇਂ ਲਤਾੜ ਦੇ, ਇਹਦੀ ਤੂੰ ਇਹਨੂੰ ਦੱਬ ਦੀ ਚਟਾਈ ਬਣਾ, ਕੜਾਸਣ ਬਣਾ। ਫਿਰ ਕਹਿੰਦੇ ਮਨ ਜਾਗੋਟੀ, ਮਨ ਨੂੰ ਲੰਗੋਟ ਬਣਾ। ਲੰਗੋਟ ਦਾ ਮਤਲਬ ਕੀ ਹੁੰਦਾ ਹੈ? ਲੰਗੋਟ ਦਾ ਪੱਕਾ ਹੋਣਾ ਕਹਿੰਦੇ ਆ ਨਾ, ਭਾਵ ਆਪਣੇ ਆਪ ਨੂੰ ਇੰਨਾ ਮਜ਼ਬੂਤ ਕਰ ਤੇਰਾ ਮਨ ਡੋਲੇ ਹੀ ਨਾ, ਮਨ ਨੂੰ ਪੱਕਿਆਂ ਕਰ। ਫਿਰ ਸਤਿਗੁਰੂ ਕਹਿੰਦੇ ਸਤ ਸੰਤੋਖ ਸੰਜਮ ਹੈ ਨਾਲ। ਸਤ ਸੰਤੋਖ ਸੰਜਮ, ਇਹ ਤਿੰਨ ਤੇਰੇ ਨਾਲ ਚੇਲੇ ਬਣ ਜਾਣਗੇ। ਮਨ ਮਜ਼ਬੂਤ ਹੋ ਗਿਆ, ਸੱਚ ਵੀ ਆ ਜਾਣਾ। ਮਨ ਉਦੋਂ ਡੋਲਦਾ ਜਿੰਨਾ ਚਿਰ ਸੱਚ ਨਹੀਂ ਹੈ। ਹਾਏ ਮੇਰਾ ਝੂਠ ਫੜਿਆ ਨਾ ਜਾਵੇ। ਤੇ ਜਿੱਦਣ ਸੱਚ ਹੋਇਆ ਮਨ ਡੋਲੇਗਾ ਜੀ, ਮਨ ਕਿਸੇ ਤੋਂ ਡਰੇਗਾ। ਮਨ ਦੇ ਅੰਦਰ ਸੱਚ ਆ ਗਿਆ, ਸੰਤੋਖ ਆ ਗਿਆ, ਸਬਰ ਆ ਗਿਆ। ਮਨ 'ਚ ਸੰਤੋਖ ਆ ਗਿਆ, ਸਬਰ ਆ ਗਿਆ, ਇਹ ਵੀ ਮਿੱਤਰ ਬਣ ਗਿਆ। ਫਿਰ ਸੰਜਮ ਬਣ ਜਾਂਦਾ ਹੈ, ਭਾਵ ਕਰਮ ਇੰਦਰੇ ਗਿਆਨ ਇੰਦਰੇ ਵਸ ਦੇ ਵਿੱਚ ਆ ਜਾਂਦੇ ਆ। ਜਿਵੇਂ ਉਹ ਕਹਾਵਤ ਹੈ ਨਾ ਕਿ ਇਹ ਪੰਜ ਘੋੜੇ ਰੱਥ ਦੇ ਜਦੋਂ ਆਜ਼ਾਦ ਕਰ ਦਈਏ, ਲਗਾਮ ਛੱਡ ਦਈਏ, ਮੰਜ਼ਲ ਤੇ ਨਹੀਂ ਪਹੁੰਚਦੇ, ਪਰ ਇਹਨਾਂ ਦੀ ਲਗਾਮ ਖਿੱਚ ਕੇ ਰੱਖੀਏ ਨਾ, ਮੰਜ਼ਲ ਤੇ ਇੰਨਾ ਨਹੀਂ ਲਿਜਾਣਾ।
ਪੰਜ ਘੋੜੇ ਆ ਨਾ ਜ਼ਿੰਦਗੀ ਦੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਇਹਨਾਂ ਘੋੜਿਆਂ ਨੂੰ ਲਗਾਮ ਖਿੱਚ ਕੇ ਰੱਖਣੀ ਹੈ ਤੇ ਜਿੱਦਣ ਇਹਨਾਂ ਦੀ ਲਗਾਮ ਛੱਡੀ, ਇਹਨਾਂ ਨੂੰ ਆਜ਼ਾਦ ਕੀਤਾ, ਇਹਨਾਂ ਨੇ ਨੁਕਸਾਨ ਕਰਨਾ ਹੈ। ਤੇ ਜਿੱਦਣ ਇਹਨਾਂ ਨੂੰ ਤੁਸੀਂ ਆਪਣੀ ਲਗਾਮ ਖਿੱਚ ਕੇ ਵੱਸ ਦੇ ਵਿੱਚ ਕਰ ਲਿਆ, ਇਹੀ ਪਰਮਾਰਥ ਦੇ ਰਾਹ ਤੇ ਲੈ ਜਾਣਗੇ, ਇਹੀ ਰੱਬ ਦੇ ਘਰ ਪਹੁੰਚਾ ਦੇਣਗੇ। ਨਾਨਕ ਗੁਰਮੁਖ ਨਾਮ ਸਮਾਲ। ਕਹਿੰਦੇ ਹੇ ਨਾਨਕ, ਜੋ ਮਨੁੱਖ ਗੁਰੂ ਦੇ ਸਨਮੁਖ ਰਹਿ ਕੇ ਗੁਰਾਂ ਦੇ ਰਾਹੀਂ ਰੱਬ ਜੀ ਦੇ ਨਾਮ ਨੂੰ ਯਾਦ ਕਰਦਾ ਹੈ, ਉਹੀ ਸੱਚਾ ਜੋਗੀ ਬਣ ਸਕਦਾ ਹੈ, ਉਹੀ ਸੱਚਾ ਰੱਬ ਦੇ ਨਾਲ ਮਿਲਾਪ ਕਰਾ ਸਕਦਾ, ਜੁੜ ਸਕਦਾ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ। ਇਸ ਤੋਂ ਬਾਅਦ ਅਗਲੀਆਂ ਪੰਕਤੀਆਂ ਦੇ ਅੰਦਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕੀ ਸਮਝਾਉਂਦੇ ਨੇ, ਆਉਣ ਵਾਲੇ ਦੀਵਾਨਾਂ ਦੇ ਅੰਦਰ ਵਿਚਾਰ ਕਰਾਂਗੇ ਜੀ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।